ਵਾਹੀ ਟਰੈਕਟਰ ਦੇ ਬਾਈ ਨੂੰ ਬਿਠਾ ਕੇ ਲਾਉਣਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਨੂੰ ਪ੍ਰਸ਼ਾਸਨ ਨੇ ਲਿਖ ਕੇ ਦਿੱਤਾ ਹੋਇਆ ਹੂੰ ਉਹਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ ਅਸੀਂ ਠੀਕ ਹੈ ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ ਠੀਕ ਹੈ ਨਾ ਕਾਨੂੰਨ ਤੋਂ ਬਾਹਰ ਹੋਈਏ ਟਰੈਕਟਰ ਟਰਾਲੀਆਂ ਜਾਣੀਆਂ ਜੀ ਹੂੰ ਤੇ ਸਾਨੂੰ ਇਹ ਮੇਰੇ ਅਸੀਂ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜਿਹਨੂੰ ਬਾਈ ਦੋਪਰ ਉੱਪਰ ਖੜਾ ਕੇ ਭਾਨੇ ਨੂੰ ਲੈ ਕੇ ਆ ਜੀ ਜਿਹੜਾ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਉਹੀ ਇਹ ਟਰੈਕਟਰ ਹੈ ਜਿਹੜਾ ਬਾਈ ਨੂੰ ਸਨਮਾਨ ਦੇ ਵਿੱਚ ਦਿੱਤਾ ਗਿਆ ਸੀ ਠੀਕ ਸਾਨੂੰ ਪ੍ਰਸ਼ਾਸਨ ਨੇ ਲਿਖ ਕੇ ਦਿੱਤਾ ਹੋਇਆ ਹੂੰ ਉਦੇ ਹਿਸਾਬ ਨਾਲ ਹੀ ਚੱਲ ਰਹੇ ਆ ਅਸੀਂ ਠੀਕ ਹੈ ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ ਠੀਕ ਹੈ ਨਾ ਕਾਨੂੰਨ ਤੋਂ ਬਾਹਰ ਹੋਈਏ ਪਾਹੀ ਟਰੈਕਟਰ ਦੇ ਬਾਈ ਨੂੰ ਬਿਠਾ ਕੇ ਲਾਉਣਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਜਥੇਦਾਰ ਸਾਹਿਬ ਨਾਲ ਮੈਂ ਮੈਂ ਜਥੇਦਾਰ ਸਾਹਿਬ ਤੁਹਾਨੂੰ ਇੱਕ ਦੋ ਚੀਜ਼ਾਂ ਪੁੱਛਦਾ ਇੱਕ ਤਾਂ ਇਹ ਤਾਂ ਆਪਾਂ ਨੂੰ ਕਲੀਅਰ ਹੈ ਵੀ ਲਿਖਤੀ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ ਹੈ ਨਾ ਸਾਰਾ ਕੁਝ ਵੀ 10 ਤਰੀਕ ਨੂੰ ਪਾਣੇ ਸਿੱਧੂ ਨੂੰ ਦਿਖਾ ਕਰਨਾ ਤੇ ਹੁਣ ਛੋਡੀ ਕੋਈ ਇੱਕ ਦੋ ਦਿਨ ਜਾਂ ਤਿੰਨ ਦਿਨਾਂ ਦੇ ਵਿੱਚ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਜਾਂ ਕੋਈ ਕਾਲ ਕੋਈ ਗੱਲਬਾਤ ਐਵੇਂ ਦੀ ਹੋਈ ਹੈ ਵੀ ਹਾਂ 10 ਤਰੀਕ ਨੂੰ ਪਾਣੇ ਸਿੱਧੂ ਨੂੰ ਐ ਤੁਸੀਂ ਤਾਂ ਤਿਆਰੀਆਂ ਸਾਰੀਆਂ ਆ ਕਰੀ ਬੈਠੇ ਹੋ ਨਾ ਟਰੈਕਟਰ ਤਿਆਰ ਹੈ ਬੰਦੇ ਤਿਆਰ ਨੇ ਟਰਾਲੀਆਂ ਤਿਆਰ ਨੇ ਸਾਰੀਆਂ ਤੇ ਲੋਕ ਜਿਹੜੇ ਉੱਥੇ ਬਾਈ ਨੂੰ ਮਿਲਣਾ ਚਾਹੁੰਦੇ ਨੇ ਸਵਾਗਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਕੀਸ ਨੇ ਇਹ ਦੇਖੋ ਗੱਲ ਹੈ ਜਿਹੜੀ ਕਿਹੜੇ ਦਾ ਮੀਟਿੰਗ ਦੀ ਗੱਲ ਕਰਦੇ ਆ ਕੋਈ ਹੁਣ ਕੋਈ ਨਵੀਂ ਮੀਟਿੰਗ ਮੀਟਿੰਗ ਫਾਈਨਲ ਹੋਣ ਤੋਂ ਬਾਅਦ ਕੋਈ ਦੁਬਾਰੇ ਮੀਟਿੰਗ ਨਹੀਂ ਹੁੰਦੀ ਹੁੰਦੀ 3 ਤਰੀਕ ਤੋਂ ਬਾਅਦ ਕੋਈ ਗੱਲਬਾਤ ਕੋਈ ਮੀਟਿੰਗ ਨਹੀਂ ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ 10 ਤਰੀਕ ਨੂੰ ਰਿਹਾ ਕਰਾਂਗੇ ਠੀਕ ਹੈ ਉਹਨਾਂ ਨੇ ਪਟਿਆਲਾ ਕੁਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ ਨਹੀਂ ਸਮਾਂ ਉਹਨਾਂ ਨੇ ਨਹੀਂ ਦਿੱਤਾ ਕੋਈ ਹਾਂ ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਿਹਾਨ ਹੁੰਦਾ ਜੇਲ੍ਹ ਚੋਂ ਉਹ 5-6 ਵਜੇ ਜਾਂਦੇ ਆ ਠੀਕ ਹੈ 5-6 ਨੂੰ ਜਿਹਨੂੰ ਰਿਹਾਰ ਕਰਨਾ ਹੁੰਦਾ ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮੜਾ ਮੋਟਾ ਕੋਈ ਗੱਲਬਾਤ ਕਰੀਏ ਨਹੀਂ ਜੀ ਇਹ ਇਹ ਜਿਹੜੇ ਰਾਬਤਾ ਕਾਇਮ ਕਰਨਾ ਇਹ ਜੱਥੇ ਬੰਦਿਆਂ ਨੇ ਕਰਨਾ ਹਾਂ ਅਸੀਂ ਪਰਿਵਾਰ ਬੰਦੀ ਨੂੰ ਕੋਈ ਅਸੀਂ ਕੋਈ ਰਾਬਤਾ ਨਹੀਂ ਕਰਨਾ ਬਾਈ ਜਾਂ ਲੱਖਿਆ ਹੋਣਾ ਅਸੀਂ ਤਾਂ ਸਿਰਫ ਕੱਲੇ ਪ੍ਰਬੰਧ ਕਰ ਠੀਕ ਹੈ ਤੇ ਟਰੈਕਟਰ ਟਰਾਲੀਆਂ ਕੀ ਜਾ ਰਹੀਆਂ ਨੇ ਕੋਟਦੂਨੇ ਤੋਂ ਟਰੈਕਟਰ ਟਰਾਲ ਤੇ ਸਾਨੂੰ ਇਹ ਮੇਰਾ ਸੀ ਇੱਕ ਵੱਡਾ ਕੈਂਟਰ ਕਰ ਰਹੇ ਆ ਜੀ ਜਿਹਨੂੰ ਬਾਹਰ ਦੇ ਉੱਪਰ ਖੜਾ ਕੇ ਭਾਨੇ ਨੂੰ ਦੇਖਿਆ ਜੀ ਤਾਂ ਸੰਗਤ ਕਾਫੀ ਹੋ ਜਾਣੀ ਆ ਤੇ ਵਾਕਿ ਉਹਦੇ ਵਿੱਚ ਮੇਰ ਜਿਹੇ ਬੰਦਿਆਂ 11 ਇਹੀ ਰੱਖਿਆ ਜੀ ਟੂਲ ਪਲਾਜ ਤੇ ਆਪਾਂ ਟੂਲ ਪਲਾਜ ਇੱਥੇ ਹੋਣਾ ਉੱਥੇ ਸਵਾਗਤ ਕਰਕੇ ਲੈ ਕੇ ਆਵਾਂਗੇ ਠੀਕ ਹੈ ਕੋਈ ਹੋਰ ਗੱਲਬਾਤ ਕੁਛ ਨਹੀਂ ਆ ਲੋਕਾਂ ਵਾਸਤੇ ਜਿਵੇਂ ਟੂਲ ਪਲਾਜਾ ਬੜਬਰ ਬੋਲੋ ਜੀ ਟੂਲ ਪਲਾਜਾ ਬੜਬਰ ਹੀ ਆ ਜੀ ਟੂਲ ਪਲਾਜਾ ਬੜਬਰ ਠੀਕ ਹੈ ਉੱਥੇ ਇਕੱਠੇ ਆਵਾਂਗੇ ਉੱਥੋਂ ਹੀ ਆਪਾਂ ਸਵਾਗਤ ਨਾਲ ਕਰੇ ਲੈ ਕੇ ਆਵਾਂਗੇ ਠੀਕ ਹੈ ਤੇ ਇਹ ਸ਼ਾਂਤਮਈ ਹੋਊਗਾ ਬਿਲਕੁਲ ਜੀ ਬਿਲਕੁਲ ਉਹਦੇ ਚਾਉਣ ਵਾਲਿਆਂ ਨੂੰ ਉਹਦੇ ਮਿੱਤਰਾਂ ਨੂੰ ਇਹ ਹੀ ਬੇਨਤੀ ਕਰਦਾ ਵੀ ਤੁਸੀਂ ਆਓ ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ ਸਾਥ ਕੇ ਆਓ ਜੀ ਆਿਆਂ ਨੂੰ ਪਰ ਆਪਾਂ ਇਹ ਜਿਹੜਾ ਮਾਹੌਲ ਆ ਬਾਰੇ ਸ਼ਾਂਤ ਮੇ ਟੰਗ ਦੇ ਨਾਲ ਆਉਣੇ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਤੇ ਦੇਖ ਲਓ ਜੀ ਤੁਸੀਂ ਸਾਰੀ ਤਿਆਰੀ ਚੱਲ ਰਹੀ ਆ ਹਨਾ ਵੀ ਟਰੈਕਟਰ ਵੀ ਤਿਆਰ ਹੈ ਤੇ ਨੰਬਰਦਾਰ ਹੋਰ ਸਾਬ ਹੋ ਰਹੀ ਸਾਡੇ 11 ਵਜੇ ਦਾ 11 ਵਜੇ ਨੂੰ ਆਪ ਸੰਗਤ ਪਹੁੰਚ ਜੇ ਉੱਥੇ ਠੀਕ ਹੈ ਹਾਂ ਲੋਕਾਂ ਨੂੰ ਬਰਾ ਬਹੁਤ ਵੱਡਾ ਚਾਹ ਹਾਂਜੀ ਵਿਆਹ ਜਨਾ ਚਾਹ ਹੈ ਲੋਕਾਂ ਵੱਡੀ ਗਿਣਤੀ ਦੇ ਵਿੱਚ ਲੋਕ ਬਹੁਤ ਵੱਡੀ ਗਿਣਤੀ ਦੇ ਲੋਕ ਸਾਨੂੰ ਫੋਨ ਵੀ ਆਉਂਦੇ ਆ ਬਹੁਤ ਮੈਂ ਕਹਿੰਦਾ ਮੈਨੂੰ ਤੇ ਇਹ ਲੱਗਦਾ ਵੀ ਕਿਤੇ ਸੜਕਾਂ ਜਾਮ ਨਾ ਹੋ ਜਾਣ ਐਡਾ ਵੱਡਾ ਇਕੱਠ ਜਨ ਲੋਕ ਸਵਾਗਤ ਨਾਲ ਲਿਖਿਓ ਠੀਕ ਹੈ ਤੇ ਬਿੱਲੇ ਭਾਈ ਤੁਸੀਂ ਕੁਝ ਕਹਿਣਾ ਚਾਹੋਗੇ ਸਭ ਤੋਂ ਪਹਿਲੇ ਵਹਿਰ ਜੀ ਕਾ ਖਾਲਸਾ ਬੋਲ ਰਿਹਾ ਜੀ ਜਦੋਂ ਪਾਨੇ ਸਿੱਧੂ ਵੀ ਰਹੀ ਹੈ ਤੇ ਉਹਨਾਂ ਨੂੰ ਕਾ ਹੱਥ ਬਣ ਕੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨਾਲ ਰਾਜ ਟੱਕਰੂ ਵੀ ਸੋਡੂ ਮਨਕੇ ਚਲੋ ਵੀ ਅਰਖਾਉਗੀ ਵੀ ਹਲੜਵਾਜੀ ਕਰਨ ਦੀ ਮਜਬੂਰ ਕਰੂਗੀ ਇੱਕ ਹੱਥ ਬਨ ਕੇ ਬੇਨਤੀ ਆ ਵੀ ਤੁਸੀਂ ਉਹਨਾਂ ਨਾਲ ਕੋਈ ਬੈਂਸ ਨਹੀਂ ਕਰਨੀ ਚੁੱਪ ਕਰਕੇ ਸ਼ਾਂਤਮਈ ਨਾਲ ਬੜਬਰ ਟੂਲ ਬੜਬਰ ਟੂਲ ਪਲਾਜ਼ੇ ਤੇ ਪਹੁੰਚੇ ਹੋ ਤੇ ਬਾਈ ਦਾ ਸਾਥ ਦਿਓ ਤੇ ਸਾਥ ਦਿੰਦੇ ਰਹੋ ਕਿਉਂਕਿ ਬਾਈ ਹਮੇਸ਼ਾ ਲੱਖਾ ਸੌਰੀ ਪਹਾਣਾ ਸਿੱਧੂ ਪੰਜਾਬ ਲਈ ਲੜਿਆ ਹੈਗਾ ਲੋਕਾਂ ਲਈ ਲੜਿਆ ਕੋਈ ਉਹਦੇ ਨਿੱਜੀ ਕੰਮ ਨਹੀਂ ਹੈਗਾ ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਈਆਂ ਗਈਆਂ ਮੈਂ ਬੋਲਦਾ ਰਿਹਾ ਵੀ ਉਹਦਾ ਬਹੁਤ ਵਧੀਆ ਕੰਮ ਚੱਲਦਾ ਸੀਗਾ ਵੀਡੀਓ ਸ਼ਾਰਟ ਵੀਡੀਓ ਪਾਉਂਦੇ ਸੀ ਬਹੁਤ ਵਧੀਆ ਉਹਦਾ ਕੰਮ ਚੱਲਦਾ ਸੀ ਕੋ ਸਿਰਫ ਸੇਵਾ ਕਰਨ ਲਈ ਆਇਆ ਹੈਗਾ ਤੇ ਉਹ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ